ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੇ ਵੀਰ ਦੀ ਸੱਚੀ ਕਹਾਣੀ ਸੁਣਾਉਣਾ ਜਿਹਨੇ ਬੜੇ ਚਾਅ ਨਾਲ ਟਰਾਲਾ ਤੂੜੀ ਦਾ ਭਰਿਆ ਜ਼ਿਮੀਂਦਾਰ ਕੋਲੋਂ, ਕਿਉਂਕਿ ਇਸ ਵਕਤ ਤੂੜੀ ਸਸਤੀ ਆ, ਤਿੰਨ ਸੌ ਰੁਪਏ ਤੂੜੀ ਆ। ਉਹਨੂੰ ਇਹ ਸੀ ਵੀ ਚਲੋ ਜਾਂਦਿਆਂ ਵਿਕ ਜੂ, ਕੋਈ ਚਾਰ ਛਿੱਲੜ ਬਚ ਜਾਣਗੇ, ਹਰ ਇੱਕ ਨੂੰ ਲਾਲਚ ਹੁੰਦਾ। ਵਿਚਾਰੇ ਨੇ ਬੜੇ ਚਾਵਾਂ ਨਾਲ ਭਰਿਆ ਲੈ ਕੇ ਤੇ ਜਮਾਂ ਜਦੋਂ ਨੇੜੇ ਪਹੁੰਚ ਗਿਆ ਨਾ ਮਿੱਲ ਤੇ, ਇੱਕ ਇਹੋ ਜਿਹੀ ਦੁਰਘਟਨਾ ਵਾਪਰੀ, ਵਿਚਾਰੇ ਦੇ ਸਾਰੇ ਸੁਪਨੇ ਚਕਨਾਚੂਰ ਹੋ ਗਏ। ਤੇ ਦੋਸਤੋ ਵਿਚਾਰੇ ਨੇ ਮਸਾਂ ਹੀ ਕਿਸ਼ਤਾਂ ਕੁਸ਼ਤਾਂ ਲਾਈਆਂ ਸੀਗੀਆਂ ਤੇ ਉਹਨੂੰ ਇਹ ਸੀ ਵੀ ਇਸ ਵਾਰ ਕੋਈ ਚਾਰ ਛਿੱਲੜ ਬਚ ਜਾਣਗੇ, ਪਰ ਰੱਬ ਕਹਿੰਦਾ ਵੀ ਸੱਜਣਾ ਨਹੀਂ, ਤੈਨੂੰ ਸਾਰੀ ਉਮਰ ਕਰਜ਼ਾਈ ਰੱਖਣਾ। ਕੀ ਹੋਇਆ ਵੀ ਜਦੋਂ ਟਰਾਲਾ ਉਹਨੇ ਤੂੜੀ ਦਾ ਭਰਿਆ, ਤੂੜੀ ਵੀ ਘੱਟੋ ਘੱਟ ਪੰਜਾਹ ਪਚਵੰਜਾ ਹਜ਼ਾਰ ਦੀ ਤੂੜੀ ਸੀ ਟਰਾਲੇ ਦੇ ਵਿੱਚ। ਟਰਾਲਾ ਵਧੀਆ ਤੁਰਿਆ ਜਾਂਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜਾਂਦਿਆਂ ਜਾਂਦਿਆਂ ਅਚਾਨਕ ਇੱਕ ਨਾ ਛੋਟੀ ਜਿਹੀ ਗਾਡਰੀ ਟੁੱਟ ਗਈ ਥੱਲਿਓਂ, ਤੇ ਹੁਣ ਵਜਨ ਜ਼ਿਆਦਾ ਸੀਗਾ ਤੇ ਟਰੈਕਟਰ ਮਾਲਕ ਨੂੰ ਵੀ ਪਤਾ ਨਾ ਲੱਗਿਆ ਤੇ ਉਹ ਉਵੇਂ ਹੀ ਤੋਰੀ ਲੱਗਿਆ ਤੇ ਉਹਦੀ ਨਾ ਇੱਕ ਕੰਗਣੀ ਝੁਕ ਗਿਆ ਇੱਕ ਪਾਸੇ। ਜਦੋਂ ਐ ਟੁੱਟ ਕੇ ਇੱਕ ਪਾਸੇ ਝੁਕ ਗਿਆ ਤੇ ਉਹਦੀ ਕੰਗਣੀ ਟਾਇਰ ਨਾਲ ਲੱਗਣ ਲੱਗ ਗਈ। ਟਾਇਰ ਨਾਲ ਲੱਗਦੀ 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 ਬਈ ਜੀ ਟਰਾਲੇ ਨੂੰ ਪੈ ਗਈ ਅੱਗ। ਉਹਨੂੰ ਫਿਰ ਵੀ ਨਾ ਪਤਾ ਲੱਗਿਆ। ਜਦੋਂ ਅੱਗ ਪੈ ਗਈ ਤਾਂ ਘੱਟੋ ਘੱਟ ਦੋਸਤੋ ਉਹ ਅੱਧਾ ਪੌਣਾ ਕਿਲੋਮੀਟਰ ਉਵੇਂ ਹੀ ਲਈ ਗਿਆ। ਅੱਗ ਜਿਹੜੀ ਵੱਧਦੀ ਵੱਧਦੀ ਵੱਧ ਗਈ ਦੋਸਤੋ, ਤੇ ਇੱਕ ਜਗ੍ਹਾ ਤੇ ਜਦੋਂ ਉਹਨੂੰ ਪਤਾ ਲੱਗਿਆ ਤੇ ਕਹਿੰਦੇ ਹੁੰਦੇ ਨਾ ਵੀ ਅੱਗ ਅੱਗੇ ਕਿਸੇ ਦਾ ਜ਼ੋਰ ਨਹੀਂ। ਦੋ ਜਾਣੇ ਸੀ, ਵਿਚਾਰੇ ਨੇ ਬੜਾ ਜ਼ੋਰ ਲਾਇਆ, ਬਹੁਤ ਮੱਥਾ ਮਾਰਿਆ ਵੀ ਬੁੱਝ ਜੇ, ਪਰ ਨਹੀਂ ਬੁਝੀ। ਟਰਾਲਾ ਸਾਰਾ ਬਲ ਕੇ ਸੁਆਹ ਹੋ ਗਿਆ ਦੋਸਤੋ। ਹੁਣ ਦੋਸਤੋ ਵੀ ਲਾ ਲਓ ਵੀ ਪੰਜਾਹ ਹਜ਼ਾਰ ਦੀ ਵਿੱਚ ਤੂੜੀ ਹਨਾ ਜੀ, ਤੇ ਟਾਇਰ ਵੀ ਮੱਚ ਗਏ, ਬਾਡੀ ਵੀ ਮੱਚ ਗਈ। ਲੋਹੇ ਦੇ ਜਦੋਂ ਅੱਗ ਲੱਗ ਜੇ ਤਾਂ ਲੋਹੇ ਦੇ ਪੱਲੇ ਕੱਖ ਨਹੀਂ ਰਹਿੰਦਾ। ਘੱਟੋ ਘੱਟ ਵੀ ਢਾਈ ਤਿੰਨ ਲੱਖ ਦਾ ਟਰਾਲਾ ਹੋਣਾ ਹਨਾ ਜੀ। ਪੰਜਾਹ ਹਜ਼ਾਰ ਦੀ ਤੂੜੀ ਉਹ ਮਾਲਕ ਨੂੰ ਦੇਣੇ ਹੀ ਦੇਣੇ ਆ, ਕਿਉਂਕਿ ਮਾਲਕ ਦਾ ਵੀ ਕਸੂਰ ਕੋਈ ਨਹੀਂ। ਪੰਜਾਹ ਹਜ਼ਾਰ ਉਹ ਉਹਨੂੰ ਪੈ ਗਿਆ ਤੇ ਦੋ ਟਾਇਰ ਮੱਚ ਗਏ ਦੋਸਤੋ, ਮੈਨੂੰ ਲੱਗਦਾ ਤੀਹ ਚਾਲੀ ਹਜ਼ਾਰ ਦੇ ਟਾਇਰ ਹੋਣਗੇ। ਬਾਡੀ ਬੂਡੀ ਦਾ ਕੰਮ ਕਰਾ ਕੇ ਬੰਦੇ ਦਾ ਡੇਢ ਤੋਂ ਦੋ ਲੱਖ ਦਾ ਨੁਕਸਾਨ ਹੋ ਗਿਆ। ਸ਼ੁਕਰ ਕਰੋ ਉਸ ਦੀ ਆਪਦੀ ਜਾਨ ਬਚ ਗਈ ਤੇ ਟਰੈਕਟਰ ਬਚ ਗਿਆ। ਤੇ ਦੋਸਤੋ ਆਪਾਂ ਕਹਿ ਦਿੰਨੇ ਆ, ਪਰ ਇਹਨਾਂ ਲੋਕਾਂ ਬਿਨਾਂ ਆਪਣੀ ਗਤੀ ਨਹੀਂ। ਜੇਕਰ ਤੂੜੀ ਇਹ ਢੋਂਦੇ ਆ ਨਾ ਤੇ ਤਾਂ ਹੀ ਤੂੜੀ ਦਾ ਮੁੱਲ ਆ। ਜੇਕਰ ਇਹ ਬੰਦੇ ਤੂੜੀ ਨਾ ਢੋਣ, ਮਿੱਲਾਂ 'ਚ ਲੈ ਕੇ ਨਾ ਜਾਣ, ਤੇ ਆਪਣੀ ਤੂੜੀ ਦਾ ਮੁੱਲ ਨਹੀਂ ਪੈਂਦਾ। ਬਾਕੀ ਸਭ ਤੋਂ ਦੋਸਤੋ ਔਖਾ ਕੰਮ ਆ ਭੁੰਗ ਦਾ। ਤੇ ਐਵੇਂ ਤਾਨਾ ਨਾ ਮਾਰ ਦਿਆ ਕਰੋ ਯਾਰ, ਇਹ ਤਾਂ ਪਤੰਦਰ ਤੂੜੀ ਭਰ ਕੇ ਖਾ ਲੈਂਦੇ, ਭਰਨੀ ਤੂੜੀ ਬਹੁਤ ਔਖੀ ਆ। ਜਿਵੇਂ ਮਰਜ਼ੀ ਭਰਨ, ਗੋਲੀਆਂ ਖਾ ਕੇ ਭਰਨ, ਪਰ ਮੈਨੂੰ ਪਤਾ ਨਾ ਯੁੱਧ ਲੱਗ ਜਾਂਦੇ। ਜਿਹੜੇ ਵੀਰ ਦਾ ਨੁਕਸਾਨ ਹੋਇਆ ਉਸ ਦਾ ਨਾਂ ਹੈਗਾ ਜੀ ਗੱਬਰ ਸਿੰਘ, ਸਾਡੇ ਪਿੰਡ ਲਵਾਣੇ ਵਾਲੇ ਦਾ ਮੁੰਡਾ। ਟਰਾਲਾ ਮੱਚ ਗਿਆ, ਬਹੁਤ ਮਾੜਾ ਹੋਇਆ।
ਤੇ ਬਾਕੀ ਮੈਂ ਉਹ ਤੋਂ ਪਰਮਿਸ਼ਨ ਲੈ ਕੇ ਪਾਈ ਵੀ ਜਦੋਂ ਵੀ ਕਿਤੇ ਤੁਸੀਂ ਲੈ ਕੇ ਜਾਓ, ਆਪਾਂ ਚਲੋ ਅਣਹੋਣੀ ਨੂੰ ਟਾਲ ਤਾਂ ਨਹੀਂ ਸਕਦੇ, ਪਰ ਆਪਾਂ ਫਿਰ ਵੀ ਕਿਤੇ ਨਾ ਕਿਤੇ ਨਿਗਾਹ ਤਾਂ ਰੱਖ ਸਕਦੇ ਹਾਂ, ਹਨਾ। ਉਹ ਕਿਤੇ ਪਹਿਲਾਂ ਗੌਰ ਕਰ ਲੈਂਦਾ ਵੀ ਯਾਰ ਟਰਾਲਾ ਝੁਕਿਆ ਤੇ ਝੁਕਿਆ ਕਿਉਂ, ਕਿਉਂਕਿ ਉਹਨੇ ਪਿੱਛੇ ਨਿਗਾਹ ਨਾ ਦਿੱਤੀ, ਟਰਾਲਾ ਝੁਕਿਆ ਪਿਆ ਸੀ, ਕੰਗਣੀ ਦੇਖ ਲੈਂਦਾ, ਹਨਾ। ਬਾਕੀ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਹਰ ਪੰਜ ਛੇ ਸੱਤ ਕਿਲੋਮੀਟਰ, ਜਿਵੇਂ ਆਪਾਂ ਨੂੰ ਇੱਥੇ ਗੁਲਾਬੇ ਵਾਲੇ ਜਾਣਾ ਕਿੰਨੀ ਕੁ ਦੂਰ ਆ, ਦਸ ਕਿਲੋਮੀਟਰ ਤੇ ਜਾ ਕੇ ਤੁਸੀਂ ਖਿਲਾਰ ਕੇ ਇੱਕ ਵਾਰ ਚੈੱਕ ਜ਼ਰੂਰ ਕਰਿਆ ਕਰੋ ਵੀ ਕੋਈ ਦਿੱਕਤ ਤਾਂ ਨਹੀਂ।